ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, TV84 ਦੇ ਪਲੇਟਫਾਰਮ ਦੇ ਉੱਤੇ ਅਸੀਂ ਲਗਾਤਾਰ ਜੁੜੇ ਹੈਗੇ ਆ। ਪੰਜਾਬ ਦੇ ਹੜ੍ਹਾਂ ਦੇ ਜਿਹੜੇ ਮੌਜੂਦਾ ਹਾਲਾਤ ਹੈਗੇ ਨੇ, ਜਿਹੜੀਆਂ ਉੱਥੇ ਗਰਾਊਂਡ ਦੇ ਅੰਦਰ ਟੀਮਾਂ ਕੰਮ ਕਰ ਰਹੀਆਂ ਨੇ, ਅਸੀਂ ਲਗਾਤਾਰ ਉਹਦੀ ਅਪਡੇਟ ਆਪ ਜੀ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤੇ ਸਾਡੇ ਨਾਲ ਹੁਣ ਸਰਦਾਰ ਚਮਕੌਰ ਸਿੰਘ ਜੁੜੇ ਹੋਏ ਨੇ, ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਮੁੱਖ ਬੁਲਾਰੇ ਹੈਗੇ ਨੇ। ਉਹਨਾਂ ਨਾਲ ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨੇ ਆ। ਚਮਕੌਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਤੁਸੀਂ ਇਸ ਵੇਲੇ ਕਿਸ ਇਲਾਕੇ 'ਚ ਸੇਵਾਵਾਂ ਕਰ ਰਹੇ ਹੈਗੇ ਹੋ?
ਅਸੀਂ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੇ ਪਿੰਡ ਬਾਊਪੁਰ ਸਾਂਗਰਾ, ਤਕਰੀਬਨ ਇਹ 16 ਪਿੰਡ ਆ ਜਿੱਥੇ ਅਸੀਂ 12 ਤਰੀਕ ਤੋਂ, 11 ਤਰੀਕ ਨੂੰ ਇੱਥੇ ਬੰਨ੍ਹ ਟੁੱਟਾ ਸੀ 12 ਤਰੀਕ ਤੋਂ ਕੈਂਪ ਲਾ ਕੇ ਇੱਥੇ ਸੇਵਾਵਾਂ ਨਿਭਾ ਰਹੇ ਹਾਂ ਜੀ।
ਜੀ, ਚਮਕੌਰ ਸਿੰਘ ਜੀ, ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਵਾਇਰਲ ਹੁੰਦੀਆਂ ਨੇ, ਤੁਸੀਂ ਵੀ ਜਾਣਦੇ ਹੋ, ਪੂਰੀ ਦੁਨੀਆ ਦੇਖ ਰਹੀ ਹੈਗੀ ਹੈ ਮੌਜੂਦਾ ਹਾਲਾਤਾਂ ਨੂੰ। ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਡੇ ਤੋਂ ਹੈਗਾ, ਕਿਉਂਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜੁੜੇ ਹੈਗੇ ਹੋ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਵਿੱਚ ਨੇ ਤੇ ਤੁਸੀਂ ਮੁੱਖ ਬੁਲਾਰੇ ਹੋ ਪਾਰਟੀ ਦੇ। ਪੰਜਾਬ ਦੇ ਹਾਲਾਤਾਂ ਨੂੰ, ਇਹ ਜਿਹੜੀ ਹੜ੍ਹ ਹੈ, ਹੜ੍ਹ ਦੇ ਹਾਲਾਤਾਂ ਨੂੰ ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਇਹ ਜਿਹੜੇ ਹੜ੍ਹ ਆ, ਇਹ ਪੰਜਾਬ ਵਾਸਤੇ ਬਹੁਤ ਖਤਰਨਾਕ ਆ। 1988 ਤੋਂ ਵੀ ਇਸ ਵਾਰ ਵੀ ਕੰਮ ਵੱਧ ਗਿਆ, ਪਾਣੀ ਇੰਨਾ ਜ਼ਿਆਦਾ ਵਧਿਆ ਆ।
ਜੀ।
ਇਹ ਜਿਹੜੇ ਹੜ੍ਹ ਆਏ ਆ, ਇਹ ਕੋਈ ਐਵੇਂ ਨਹੀਂ ਆ ਗਏ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਜਿਹੜੇ ਹੜ੍ਹ ਆਏ ਆ, ਇਹਨਾਂ ਦੇ ਪਿੱਛੇ ਜਿਹੜੀ ਮੈਨੇਜਮੈਂਟ ਆ, ਚਾਹੇ ਉਹ ਭਾਖੜਾ ਡੈਮ ਹੋਵੇ, ਪੌਮ ਡੈਮ ਹੋਵੇ ਜਾਂ ਜਿਹੜੀਆਂ ਵੀ ਡੈਮਾਂ ਦੇ ਰਾਹੀਂ ਇਹ ਪਾਣੀ ਛੱਡਿਆ ਗਿਆ ਵਾ, ਇਹ ਬਹੁਤ ਵੱਡੀ ਗਲਤੀ ਆ ਮੈਨੇਜਮੈਂਟ ਦੀ। ਕਿਉਂਕਿ ਸਾਡੇ ਲੋਕਾਂ ਨੇ ਅੱਜ ਤੋਂ 2 ਮਹੀਨੇ ਪਹਿਲਾਂ ਹਰੀਕੇ ਵਾਲੇ ਹੈਡ ਤੇ ਵੀ ਕਿਸਾਨਾਂ ਨੇ ਧਰਨਾ ਵੀ ਦਿੱਤਾ ਵੀ ਜਿਹੜਾ ਪਾਣੀ ਆ ਅੱਗੇ ਛੱਡਿਆ ਜਾਵੇ ਥੋੜ੍ਹਾ ਥੋੜ੍ਹਾ ਕਰਕੇ, ਵੀ ਜਿੰਨਾ ਜਿੰਨਾ ਪਾਣੀ ਪਿੱਛੋਂ ਆ ਰਿਹਾ ਵਾ ਡੈਮਾਂ ਦੇ ਵਿੱਚ ਪਾਣੀ ਇਕੱਠਾ ਨਾ ਕੀਤਾ ਜਾਵੇ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਅੱਗੇ ਛੱਡਿਆ ਜਾਵੇ, ਤਾਂ ਜੋ ਪਾਣੀ ਛੱਡਣ ਦਾ ਕਰਕੇ ਵੀ ਜਿਹੜਾ ਫਸਲਾਂ ਇੱਧਰਲੀਆਂ ਵੀ ਬਚ ਜਾਣ ਤੇ ਹਰੀਕੇ ਵਾਲੇ ਹੈਡ ਤੋਂ ਜਿਹੜੀਆਂ ਅਗਲੀਆਂ ਫਸਲਾਂ ਵਾ ਉਹ ਵੀ ਬਚ ਸਕਣ। ਸੋ ਇਸ ਕਰਕੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਸ ਤਰ੍ਹਾਂ ਇਹ ਬੜੀ ਮੈਨੇਜਮੈਂਟ ਦੀ ਬਹੁਤ ਵੱਡੀ ਗਲਤੀ ਆ ਵੀ ਕਿਸਾਨਾਂ ਦੇ ਧਰਨੇ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਪਾਣੀ ਅੱਗੇ ਰਿਲੀਵ ਨਹੀਂ ਕੀਤਾ, ਨਹੀਂ ਛੱਡਿਆ। ਤੇ ਉਹਦਾ ਕਾਰਨ ਇਹ ਬਣ ਗਿਆ ਵੀ ਹੁਣ ਹਰੀਕੇ ਵਾਲੇ ਹੈਡ ਤੋਂ ਜਿੰਨੇ ਵੀ ਪਿਛਲੇ ਪਿੰਡ ਆ ਜਾਂ ਪਿਛਲੇ ਇਲਾਕੇ ਆ, ਜਿੰਨੀ ਪਿਛਲੀ ਜ਼ਮੀਨ ਆ ਉਹ ਵੀ ਡੁੱਬ ਰਹੇ ਆ ਤੇ ਅਗਲੇ ਵੀ ਡੁੱਬ ਰਹੇ ਆ। ਸੋ ਇਸ ਕਰਕੇ ਜੇਕਰ ਜਿੰਨਾ ਜਿੰਨਾ ਪਾਣੀ ਪਿੱਛੋਂ ਆ ਰਿਹਾ ਸੀ ਪਹਾੜੀਆਂ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਜੰਮੂ ਕਸ਼ਮੀਰ ਦੇ ਵਿੱਚੋਂ ਜਿੰਨਾ ਜਿੰਨਾ ਪਾਣੀ ਆ ਰਿਹਾ ਸੀ, ਓਨਾ ਓਨਾ ਪਾਣੀ ਡੈਮਾਂ ਦੇ ਰਾਹੀਂ ਜੇਕਰ ਛੱਡਿਆ ਜਾਂਦਾ ਤੇ ਇੰਨਾ ਵੱਡਾ ਨੁਕਸਾਨ ਜਿਹੜਾ ਨਹੀਂ ਸੀ ਹੋਣਾ। ਕਿਉਂਕਿ ਹੜ੍ਹ ਆਉਣ ਤੋਂ ਪਹਿਲਾਂ ਹੜ੍ਹ ਆਉਣ ਤੋਂ ਪਹਿਲਾਂ ਜਿਹੜਾ ਪਾਣੀ ਸੀ, ਦਰਿਆ ਬਿਲਕੁਲ ਸੁੱਕੇ ਹੋਏ ਸੀ। ਦਰਿਆ ਇੱਕ ਸੋਏ ਦੇ ਰੂਪ ਦੇ ਵਿੱਚ ਵਗ ਰਿਹਾ ਸੀ, ਮਤਲਬ ਥੋੜਾ ਜਿਹਾ ਆਪਾਂ ਕਹਿ ਲਈਏ ਵੀ ਕੋਈ 200 ਕੁ ਮੀਟਰ ਦੀ ਚੌੜਾਈ ਦੇ ਵਿੱਚ ਜਿਹੜਾ ਦਰਿਆ ਸੀ ਉਹ ਵਗ ਰਿਹਾ ਸੀ। ਪਰ ਹੁਣ ਜੇਕਰ ਅੱਜ ਦੇ ਸਮੇਂ ਦੇ ਵਿੱਚ ਦਰਿਆ ਦੀ ਚੌੜਾਈ ਵੇਖੀ ਜਾਵੇ ਤੇ ਉਹ 5-6 ਕਿਲੋਮੀਟਰ ਬਿਆਸ ਦਰਿਆ ਦੀ ਚੌੜਾਈ ਬਣੀ ਹੋਈ ਆ। ਜਿਹੜਾ ਦਰਿਆ 2 ਮਹੀਨੇ ਪਹਿਲਾਂ 200 ਮੀਟਰ ਦੇ ਚੌੜਾਈ ਦੇ ਵਿੱਚ ਵਗ ਰਿਹਾ ਸੀ, ਉਹ ਅੱਜ 6 ਕਿਲੋਮੀਟਰ ਦੀ ਚੌੜਾਈ ਦੇ ਵਿੱਚ ਦਰਿਆ ਵਗ ਰਿਹਾ, ਤੇ ਇਹਨੂੰ ਆਪਾਂ ਮੈਨੇਜਮੈਂਟ ਦੀ ਗਲਤੀ ਨਹੀਂ ਕਵਾਂਗੇ ਤੇ ਹੋਰ ਕੀ ਕਵਾਂਗੇ? ਸੋ ਇਹਦੇ ਪਿੱਛੇ ਮੈਨੇਜਮੈਂਟ ਦੀ ਜਿਹੜੀ BBMB ਆ ਉਹਦੀ ਬਹੁਤ ਵੱਡੀ ਗਲਤੀ ਆ, ਨਲਾਇਕੀ ਆ, ਵੀ ਜੇਕਰ ਉਹ ਪਾਣੀ ਥੋੜਾ ਥੋੜਾ ਰਿਲੀਵ ਕਰਦੇ ਤੇ ਇਹ ਹੜ੍ਹਾਂ ਤੋਂ ਬਚਿਆ ਜਾ ਸਕਦਾ ਸੀ।
ਚਮਕੌਰ ਸਿੰਘ ਜੀ, ਪਿਛਲੇ 24 ਘੰਟੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿਚਕਾਰ ਰਾਜਸਥਾਨ ਦੇ ਇੱਕ ਜਿਹੜੇ ਲੋਕਲ ਐਮਐਲਏ ਨੇ ਅਹੀਰ ਇਲਾਕੇ ਦੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਹ ਕਿਸੇ BBMB department ਕਹਿ ਲਈਏ, ਪਿੱਛੇ ਜਿਹੜੀਆਂ ਮਸ਼ੀਨਾਂ ਦਿਖ ਰਹੀਆਂ ਨੇ ਉਹ ਮਸ਼ੀਨਾਂ ਸਾਫ਼ ਸਾਬਿਤ ਕਰਦੀਆਂ ਨੇ ਕਿ ਉਹ ਕਿਸੇ ਵੀ ਡੈਮ ਨੂੰ ਕੰਟਰੋਲ ਕਰਨ ਵਾਲਾ ਆਫਿਸ ਹੈ। ਉੱਥੇ ਕੁਝ ਬੰਦੇ ਬੈਠੇ ਨੇ ਤੇ ਉੱਥੇ ਉਸ ਐਮਐਲਏ ਦੀ ਸਟੇਟਮੈਂਟ ਹੈਗੀ ਹੈ ਕਿ ਇੱਕੋਦਮ ਸਾਰੇ ਗੇਟ ਖੋਲ ਦਿਓ, ਨਾ ਰਹੇਗਾ ਬਾਂਸ ਨਾ ਵਜੇਗੀ ਬੰਸੁਰੀ। ਓਪਨਲੀ ਸਾਫ਼ ਕਿਹਾ ਜਾ ਰਿਹਾ ਹੈਗਾ ਕਿ ਤੁਸੀਂ ਸਾਰੇ ਬੰਨ ਖੋਲ ਕੇ ਸਾਰਿਆਂ ਨੂੰ ਰੋੜ ਦਿਓ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਇਹ ਤੇ ਮੇਰੇ ਹਿਸਾਬ ਦੇ ਨਾਲ ਬਹੁਤ ਉਹਨਾਂ ਦਾ ਗਲਤ ਬਿਆਨ ਆ ਵੀ ਜਿਹੜਾ ਉਹ ਗਲਤ ਬਿਆਨ ਦੇ ਰਹੇ ਆ ਵੀ ਉਹ ਸਿੱਧੇ ਤੌਰ ਤੇ ਪੰਜਾਬ ਤੇ ਪੰਜਾਬ ਦੇ ਵਿੱਚ ਵਸ ਰਹੇ ਲੋਕਾਂ ਦੇ ਉੱਪਰ ਹਮਲੇ ਦੀ ਉਹ ਇੱਕ ਗੱਲ ਕਰ ਰਹੇ ਆ ਵੀ ਸਿੱਧੇ ਤੌਰ ਤੇ ਸਾਰੇ ਫਲੱਡ ਗੇਟ ਖੋਲ ਦਿਓ ਤੇ ਜਿਹੜਾ ਪੰਜਾਬ ਰਹਿੰਦਾ ਖੁੰਦਾ ਵਾ ਉਹ ਵੀ ਡੋਬ ਕੇ ਪਰਾਂ ਮਾਰੋ।
ਜੀ,
ਮਤਲਬ ਇਹਨੂੰ ਆਪਾਂ ਇੱਕ ਕਹਿ ਲਵਾਂਗੇ ਵੀ ਸਿੱਧੇ ਤੌਰ ਤੇ ਪੰਜਾਬ ਨੂੰ ਵਾਟਰ ਬੰਬ ਦੇ ਰਾਹੀਂ ਉਡਾਉਣ ਦੀ ਇੱਕ ਧਮਕੀ ਦਿੱਤੀ ਜਾ ਰਹੀ ਆ। ਇੱਕ ਹੁੰਦੀ ਵੀ ਸਿੱਧੇ ਰੂਪ ਦੇ ਵਿੱਚ ਕਹਿ ਦੇਣਾ ਵੀ ਮੈਂ ਬੰਬ ਲਾ ਕੇ ਪੰਜਾਬ ਨੂੰ ਉਜਾੜ ਦੂੰਗਾ, ਪੰਜਾਬ ਨੂੰ ਖਤਮ ਕਰ ਦੂੰਗਾ। ਇੱਕ ਵਾਟਰ ਬੰਬ ਦੀ ਧਮਕੀ ਦਿੱਤੀ ਜਾ ਰਹੀ ਆ ਵੀ ਸਾਰੇ ਫਲੱਡ ਗੇਟ ਖੋਲ ਦਿਓ ਤੇ ਇਹ ਜਿਹੜਾ ਪੰਜਾਬ ਰਹਿੰਦਾ ਖੁੰਦਾ, ਜਿਹੜੇ ਜ਼ਿਲ੍ਹੇ 2-4 ਬਚੇ ਆ ਉਹ ਵੀ ਤਬਾਹ ਹੋ ਜਾਣ। ਤੇ ਇਹ ਮੇਰੇ ਹਿਸਾਬ ਦੇ ਨਾਲ ਇੱਕ ਧਮਕੀ ਆ, ਇਹਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਜੋ ਮੈਂ ਗੱਲ ਸਮਝਦਾ ਵਾਂ। ਸੋ ਇਸ ਕਰਕੇ ਇਹੋ ਜਿਹੇ ਜਿਹੜੇ ਘਿਨਾਉਣੇ ਬਿਆਨ ਦੇਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਜੇਕਰ ਰਾਜਸਥਾਨ ਦੇ 60% ਲੋਕ ਅੱਜ ਰੋਟੀ ਖਾ ਰਹੇ ਆ, ਜੇਕਰ ਉਹ ਚੌਲ ਖਾ ਰਹੇ ਆ ਤੇ ਉਹ ਸਾਰੀ ਪੰਜਾਬ ਦੀ ਦੇਣ ਹੈ। ਇੱਥੋਂ ਕਣਕ ਲੈ ਕੇ ਰਾਜਸਥਾਨ ਦੇ ਵਿੱਚ ਜਾਂਦੀ ਹੈ, ਇੱਥੋਂ ਜਿਹੜੀ ਝੋਨਾ ਵੱਢ ਕੇ ਉਹ ਵੀ ਰਾਜਸਥਾਨ ਦੇ ਵਿੱਚ ਲਿਜਾਇਆ ਜਾਂਦਾ, ਤੇ ਜਿਹੜੇ ਲੋਕ ਆ ਉਹ ਖਾ ਕੇ ਹਰਾਮ ਕਰ ਰਹੇ ਆ। ਪੰਜਾਬ ਅੰਨਦਾਤਾ ਮੰਨਿਆ ਜਾਂਦਾ ਵਾ, ਪੰਜਾਬ 60% ਇੰਡੀਆ ਨੂੰ ਪਾਲਣ ਵਾਲਾ ਸੂਬਾ ਵਾ। ਸੋ ਇਸ ਕਰਕੇ ਇਦਾਂ ਦੇ ਜਿਹੜੇ ਘਿਨਾਉਣੇ ਗਲਤ ਬਿਆਨਬਾਜ਼ੀ ਕਰਨੀ ਵੀ ਤੁਸੀਂ ਫਲੱਡ ਗੇਟ ਖੋਲ ਦਿਓ ਜੀ, ਇਹਨਾਂ ਨੂੰ ਖਤਮ ਕਰ ਦਿਓ, ਮੈਂ ਕਹਿੰਦਾ ਇਹੋ ਜਿਹੇ ਬੰਦੇ ਤੇ ਇਹੋ ਜਿਹੇ ਮੂਰਖ ਪ੍ਰਾਣੀ ਤੇ ਬਹੁਤ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਜੀ। ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਵੀ ਯਾਰ ਤੁਸੀਂ ਉਸ ਪੰਜਾਬ ਨੂੰ ਡੋਬਣ ਦੀਆਂ ਗੱਲਾਂ ਕਰ ਰਹੇ ਹੋ ਜਿਹੜਾ ਪੰਜਾਬ 1947 ਦੇ ਵਿੱਚ ਹਿੱਕਾਂ ਡਾਹ ਕੇ ਅੱਗੇ ਖੜਾ ਹੋ ਗਿਆ, ਜਿਹੜੇ ਪੰਜਾਬ ਨੇ 1984 ਹੰਢਾਈ ਆ, ਜਿਹੜੇ ਪੰਜਾਬ ਨੇ 1984 ਤੋਂ ਬਾਅਦ 92 95 ਤੱਕ ਪਿੰਡਿਆਂ ਦੇ ਉੱਪਰ ਇੰਨਾ ਕੁਝ ਹੰਢਾਇਆ। ਜਿਹੜੇ ਪੰਜਾਬ ਨੇ ਇੰਨੀਆਂ ਵਿਪਤਾਵਾਂ ਝੱਲੀਆਂ, 1988 ਦੇ ਫਲੱਡ ਝੱਲੇ, 2019 ਦੇ ਵਿੱਚ ਫਲੱਡ ਆਏ, 2023 ਦੇ ਵਿੱਚ ਆਏ, ਅੱਜ 25 ਆਇਆ ਹੋਇਆ। ਮਤਲਬ ਉਸ ਪੰਜਾਬ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜਾ ਪੰਜਾਬ 'ਚ ਰਾਜਸਥਾਨ ਦੇ ਵਿੱਚ ਵਿਪਤਾ ਪਈ ਹੋਵੇ, ਉੱਥੇ ਵੀ ਜਾ ਕੇ ਨਲਕੇ ਲਵਾਉਣ ਦੀ ਸੇਵਾ ਕਰਦਾ, ਬੋਰ ਕਰਾਉਣ ਦੀ ਸੇਵਾ ਕਰਦਾ, ਸਾਡੀਆਂ ਸੰਸਥਾਵਾਂ ਕਿੰਨੇ ਵੱਡੇ ਪੱਧਰ ਤੇ ਸੇਵਾਵਾਂ ਕਰਦੀਆਂ।
ਬਿਲਕੁਲ ਬਿਲਕੁਲ।
ਉਸ ਪੰਜਾਬ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਆ ਵੀ ਫਲੱਡ ਗੇਟ ਖੋਲ ਦਿਓ ਵੀ ਇਹਨਾਂ ਦਾ ਰਵੇ ਕੱਖ ਨਾ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਮੈਂ ਤੇ ਅੱਗੇ ਵੀ ਕਹਿੰਦਾ ਹੁੰਦਾ ਵੀ ਪੰਜਾਬ ਦੇ ਉੱਪਰ ਇਹ ਕਈ ਵਾਰ ਪਾਣੀ ਚੜ੍ਹ ਕੇ ਆਏ ਆ ਤੇ ਕਈ ਵਾਰ ਹਾਕਮ ਚੜ੍ਹ ਕੇ ਆਏ ਆ, ਪੰਜਾਬ ਨੂੰ ਮੋੜਨੇ ਆਉਂਦੇ ਆ। ਜੇਕਰ ਸਾਰੇ ਫਲੱਡ ਗੇਟ ਵੀ ਖੋਲ ਦੇਣਗੇ ਨਾ, ਤੇ ਅਸੀਂ ਇੱਕ ਸਾਜ਼ਿਸ਼ੀ ਹਮਲਾ ਸਮਝਾਂਗੇ ਤੇ ਅਸੀਂ ਉਹਨਾਂ ਦਾ ਵੀ ਮੁਕਾਬਲਾ ਕਰਾਂਗੇ। ਪਰ ਇੰਨਾ ਵਾ, ਅਸੀਂ ਇਹ ਵੀ ਗੱਲ ਕਹਿ ਦੇਣੀ ਚਾਹੁੰਦੇ ਆ ਵੀ ਯਾਦ ਰੱਖਿਓ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਉੱਪਰ ਹਮਲਾ ਕੀਤਾ ਜਾਂ ਜਿਹੜੇ ਜਿਹੜੇ ਵੀ ਸਾਡੇ ਤੇ ਚੜ੍ਹ ਕੇ ਆਏ ਆ, ਸਿੱਖ ਤੇ ਪੰਜਾਬ ਦੇ ਲੋਕ ਉਹਨਾਂ ਨੂੰ ਦੂਣ ਸਵਾਰੇ ਹੋ ਕੇ ਟੱਕਰੇ ਆ।
ਚਮਕੌਰ ਸਿੰਘ ਜੀ, ਤੁਸੀਂ ਲਗਾਤਾਰ ਗਰਾਊਂਡ ਦੇ ਉੱਤੇ ਕੰਮ ਕਰ ਰਹੇ ਹੈਗੇ ਹੋ। ਮੈਂ ਤੁਹਾਡੇ ਤੋਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਔਰ ਇਹ ਸਵਾਲ ਪੂਰੇ ਵਰਲਡ ਦੀਆਂ ਸਿੱਖ ਸੰਗਤਾਂ ਵੱਲੋਂ ਵੀ ਹੈਗਾ ਕਿ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਬੀਜੇਪੀ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ, ਕੀ ਤੁਹਾਨੂੰ ਇਹ ਪਾਰਟੀਆਂ ਦੇ ਨੁਮਾਇੰਦੇ ਉੱਥੇ ਇਮਾਨਦਾਰੀ ਨਾਲ ਕੰਮ ਕਰਦੇ ਦਿਖਾਈ ਦੇ ਰਹੇ ਨੇ?
ਨਹੀਂ, ਜਿਹੜੀਆਂ ਪਾਰਟੀਆਂ ਵਾ ਇਹ ਤੇ ਦੇਖੋ ਕਈ ਕਹਿ ਰਹੇ ਵੀ ਅੱਜ ਜੇਕਰ ਸਾਡੀ ਅਕਾਲੀ ਦਲ ਬਾਦਲ ਕਹਿ ਰਿਹਾ ਵੀ ਜੇਕਰ ਸਾਡੀ ਸਰਕਾਰ ਹੁੰਦੀ ਇਹ ਫਲੱਡ ਨਹੀਂ ਸੀ ਆਉਣੇ, ਕਾਂਗਰਸ ਕਹਿ ਰਹੀ ਆ ਜੇਕਰ ਸਾਡੀ ਸਰਕਾਰ ਹੁੰਦੀ ਫਲੱਡ ਨਹੀਂ ਸੀ ਆਉਣੇ, ਜਾਂ ਦੂਜੀਆਂ ਤੀਜੀਆਂ ਜਿੰਨੀਆਂ ਵੀ ਸੱਜੇ ਖੱਬੇ ਧਿਰਾਂ ਉਹ ਇਹੀ ਗੱਲ ਕਹਿ ਰਹੀਆਂ ਵੀ ਜੇਕਰ ਅਸੀਂ ਹੁੰਦੇ ਤੇ ਇਹ ਫਲੱਡ ਨਹੀਂ ਸੀ ਆਉਣੇ, ਇਹ ਹੜ੍ਹ ਨਹੀਂ ਸੀ ਆਉਣੇ। ਮੇਰੇ ਹਿਸਾਬ ਦੇ ਨਾਲ ਇਹਨਾਂ ਦੀਆਂ ਸਰਕਾਰਾਂ ਪਹਿਲਾਂ ਵੀ ਰਹੀਆਂ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੀ ਹੜ੍ਹ ਆਉਂਦੇ ਰਹੇ ਆ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੀ ਬੰਨ ਕੱਚੇ ਰਹੇ ਆ।
ਨਹੀਂ, ਮੈਂ ਚਮਕੌਰ ਸਿੰਘ ਜੀ, ਚਮਕੌਰ ਸਿੰਘ ਜੀ, ਮੈਂ ਮਾਫੀ ਚਾਹਨਾ, ਮੈਂ ਤੁਹਾਨੂੰ ਰੋਕ ਰਿਹਾ। ਮੇਰਾ ਸਵਾਲ ਇਹ ਹੈਗਾ, ਦਾਅਵੇ ਸਾਰੇ ਕਰ ਰਹੇ ਨੇ ਕਿ ਅਸੀਂ ਪਾਵਰ ਵਿੱਚ ਹੁੰਦੇ ਜਾਂ ਅਸੀਂ ਆਵਾਂਗੇ ਤੇ ਅਸੀਂ ਇਹ ਕਰ ਦਿਆਂਗੇ। ਉਹ ਤਾਂ ਸੁਖਬੀਰ ਬਾਦਲ ਦੀ ਸਟੇਟਮੈਂਟ ਵੀ ਵਾਇਰਲ ਹੋ ਰਹੀ ਆ, ਜਿਹਦੇ 'ਚ ਕਹਿ ਰਹੇ ਨੇ ਕਿ ਅਗਰ ਅਸੀਂ ਕੱਲ੍ਹ ਨੂੰ ਪਾਵਰ ਵਿੱਚ ਆਵਾਂਗੇ ਜੀ, ਅਸੀਂ ਸੀਮੈਂਟ ਦੇ ਕੰਕਰੀਟ ਦੇ ਬੰਨ ਬਣਾ ਦਿਆਂਗੇ। ਮੇਰਾ ਸਵਾਲ ਹੈਗਾ, ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਹੜ੍ਹਾਂ ਦੇ ਵਿਚਕਾਰ ਹਰ ਪੰਜਾਬੀ ਖਲੋਤਾ ਹੈ। ਮੇਰਾ ਸਵਾਲ ਆਪ ਜੀ ਨਾਲ ਹੈ ਕਿ ਇਹ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਕਾਰਜਕਰਤਾ ਨੇ, ਜਿਹੜੇ ਉਹਨਾਂ ਦੇ ਸੇਵਾਦਾਰ ਨੇ, ਕੀ ਤੁਹਾਨੂੰ ਪਾਣੀ ਦੇ ਨਾਲ ਪਾਣੀ, ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਦਿਖਾਈ ਦੇ ਰਹੇ ਨੇ ਕਿੱਥੇ?
ਨਹੀਂ, ਇਹ ਬਿਲਕੁਲ ਜਿਹੜੀ ਫੋਕੀ ਰਾਜਨੀਤੀ ਕੀਤੀ ਜਾ ਰਹੀ ਆ ਵੀ ਦੱਥੀਆਂ ਪੈਸੇ ਦੀਆਂ ਵੰਡਣੀਆਂ, ਮਤਲਬ ਉਹ ਇੱਕ ਤਰੀਕੇ ਦਾ ਵਿਖਾਵਾ ਵਾ।
ਬਿਲਕੁਲ।
ਉਹਨਾਂ ਲੋਕਾਂ ਦੇ ਕੋਲੋਂ ਹੀ ਲੁੱਟਿਆ ਹੋਇਆ ਪੈਸਾ ਇਹ ਦੱਥੀਆਂ ਬਣਾ ਬਣਾ ਕੇ ਫੇਰ ਲੋਕਾਂ ਨੂੰ ਵੰਡ ਰਹੇ ਆ। ਇਹ ਇੱਕ ਤਰੀਕੇ ਦਾ ਬਹੁਤ ਵੱਡਾ ਵਿਖਾਵਾ ਕੀਤਾ ਜਾ ਰਿਹਾ ਵਾ। ਜੇਕਰ ਵਾਕਿਆ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਤੇ ਫਿਰ BBMB ਜਿਹੜੀ ਜਿੰਨੇ ਇਹ ਸਾਰਾ ਕੁਝ, ਜਿਹਦੀ ਨਲਾਇਕੀ ਦੇ ਨਾਲ ਇਹ ਸਾਰਾ ਕੁਝ ਹੋਇਆ, ਉਹਨੂੰ ਘੇਰਨ ਦਾ ਯਤਨ ਕਰਨਾ ਚਾਹੀਦਾ ਵਾ। ਮੈਂ ਕਹਿੰਦਾ ਵੀ ਉਹਨਾਂ ਚਲੋ ਸਾਨੂੰ ਬੰਨਾਂ ਵੱਲ ਜਿੱਥੇ ਧਿਆਨ ਦੇਣ ਦੀ ਲੋੜ ਆ, ਉਹਨਾਂ ਬੰਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਨਹੀਂ, ਜਿੰਨਾ BBMB ਜਿਹੜੀ ਮੈਨੇਜਮੈਂਟ ਉਹਨਾਂ ਨੇ ਜਿਹੜੀ ਗਲਤੀ ਕੀਤੀ ਉਧਰਲੇ ਪਾਸੇ ਮੂੰਹ ਕਰਦੇ ਨਹੀਂ ਇਹ।
ਜੇਕਰ ਇਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਤੇ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਕਾਂਗਰਸ ਇੱਕ ਨੈਸ਼ਨਲ ਪਾਰਟੀ ਆ, ਅਕਾਲੀ ਦਲ ਪੰਜਾਬ, ਅਕਾਲੀ ਦਲ ਜਿਹੜੀ ਬਾਦਲ ਆ, ਇਹ ਵੀ ਇੱਕ ਬਹੁਤ ਵੱਡੀ ਪਾਰਟੀ ਆ ਪੰਜਾਬ ਦੇ ਵਿੱਚ।
ਜੀ ਬਿਲਕੁਲ।
ਇਹਨਾਂ ਨੂੰ ਇੰਡੀਅਨ ਸਟੇਟ ਵੱਲ, ਜਿਹੜਾ ਇੰਡੀਅਨ ਸਟੇਟ ਨੇ ਇਹ ਇੱਕ ਪੰਜਾਬ ਦੇ ਉੱਪਰ ਸਾਜ਼ਿਸ਼ੀ ਹਮਲਾ ਕਰਕੇ ਤੇ ਫਿਰ ਉਹਨੂੰ ਇੱਕ ਕਲੋਨੀ ਵਾਂਗ ਟਰੀਟ ਕਰਨਾ, ਇੱਕ ਇੱਥੋਂ ਤੱਕ ਵੀ ਮੋਦੀ ਨੇ ਅਜੇ ਤੱਕ ਕੋਈ ਫੰਡ ਰਿਲੀਜ਼ ਨਹੀਂ ਕੀਤਾ। ਜੇਕਰ ਕੇਰਲਾ ਦੇ ਵਿੱਚ ਜਾਂ ਹੋਰ ਕਿਸੇ ਵੀ ਭਾਰਤ ਦੀ ਸਟੇਟ ਦੇ ਵਿੱਚ ਹੜ੍ਹ ਆਏ ਹੋਣ ਤੇ ਉਸੇ ਵੇਲੇ ਲੱਖਾਂ ਕਰੋੜਾਂ ਅਰਬਾਂ ਖਰਬਾਂ ਰੁਪਈਏ ਦੇ ਫੰਡ ਰਿਲੀਜ਼ ਕਰ ਦਿੱਤੇ ਜਾਂਦੇ ਆ ਵੀ ਸਾਡੇ ਲੋਕ ਵਿਪਤਾ ਦੇ ਵਿੱਚ, ਇੱਥੋਂ ਤੱਕ 48 ਘੰਟਿਆਂ ਦੇ ਵਿੱਚ, 72 ਘੰਟਿਆਂ ਦੇ ਵਿੱਚ। ਪਰ ਅੱਜ ਪੰਜਾਬ ਡੁੱਬ ਰਿਹਾ, ਇੱਕ ਮਹੀਨਾ ਹੋ ਗਿਆ, 11 ਤਰੀਕ ਦੇ ਬੰਨ ਟੁੱਟੇ ਤੇ 11 ਹੀ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ, ਲਗਭਗ 25-26 ਦਿਨ ਹੋ ਗਏ ਆ ਤੇ ਅਜੇ ਤੱਕ ਮੋਦੀ ਦੀ ਚੁੱਪੀ ਨਹੀਂ ਟੁੱਟੀ। ਮੋਦੀ ਨੇ ਇਹ ਨਹੀਂ ਕਿਹਾ ਵੀ ਪੰਜਾਬੀ ਉਹ ਠੀਕ ਆ।
ਇਹ ਮੋਦੀ ਦੀ ਗੱਲ ਕਰਦੇ ਆ ਤੇ ਜੀ ਚਮਕੌਰ ਸਿੰਘ ਜੀ, ਗੱਲ ਕਰੀਏ ਤੇ ਸਰਕਾਰ ਦੇ ਵੱਲੋਂ ਹੁਣ ਦਾਅਵਾ ਕੀਤਾ ਜਾ ਰਿਹਾ ਹੈਗਾ ਜੀ ਕਿ ਕੱਲ 9 ਤਰੀਕ ਨੂੰ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਪੰਜਾਬ ਵਿੱਚ ਆਣਗੇ।
ਨਹੀਂ, ਪੰਜਾਬ ਦੇ ਵਿੱਚ ਆਉਣਾ ਜ਼ਰੂਰੀ ਨਹੀਂ ਆ, ਭਾਵੇਂ ਪੰਜਾਬ ਦੇ ਵਿੱਚ ਆਉਣ ਚਾਹੇ ਨਾ ਆਉਣ, ਪਰ ਘੱਟੋ ਘੱਟ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਇਹਦਾ ਸਾਰਥਿਕ ਹੱਲ ਕੀ ਆ, ਇਹ ਸਮੱਸਿਆ ਪੈਦਾ ਕਿੱਦਾਂ ਹੋਈ ਆ, ਇਹ ਸਮੱਸਿਆ ਦਾ ਹੱਲ ਕਿੱਦਾਂ।
ਬਿਲਕੁਲ
ਮੈਨੂੰ ਤੇ ਏਦਾਂ ਮਹਿਸੂਸ ਹੁੰਦਾ ਵੀ ਜਿਹੜੀ ਲੈਂਡ ਪੂਲਿੰਗ ਸਕੀਮ ਸੈਂਟਰ ਤੇ ਸਟੇਟ ਨੇ ਦੋਵੇਂ ਰਲ ਕੇ ਕੱਢੀ ਸੀ, ਵੀ ਉਹਨੂੰ ਲਾਗੂ ਕਰਾਉਣ ਵਾਸਤੇ ਹੀ ਇਹ ਵੱਡੇ ਪੱਧਰ ਤੇ ਜਿਹੜੇ ਪਾਣੀ ਆ ਹੜ੍ਹ ਲਿਆਂਦੇ ਗਏ ਆ, ਵੀ ਜਿਹੜੇ ਕਿਸਾਨ ਆ ਉਹ ਕਹਿਣ ਵੀ ਕੋਈ ਗੱਲ ਨਹੀਂ, ਤੁਸੀਂ ਸਾਡੀਆਂ ਜ਼ਮੀਨਾਂ ਲੈ ਜਾਓ, ਸਾਡੀਆਂ ਜ਼ਮੀਨਾਂ ਤੇ ਆਏ ਦੂਜੇ ਤੀਜੇ ਸਾਲ ਡੁੱਬ ਜਾਂਦੀਆਂ, ਤੁਸੀਂ ਇਸ ਵਾਰ ਲੈ ਜਾਓ, ਜਿਹੜੀ ਲੈਂਡ ਪੂਲਿੰਗ ਕਰਨੀ ਆ ਕਰ ਲਓ। ਸੋ ਇਸ ਕਰਕੇ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਜੇਕਰ ਮੋਦੀ ਆਵੇਗਾ ਤੇ ਮੋਦੀ ਨੂੰ ਘੱਟੋ ਘੱਟ ਇਹ ਚਾਹੀਦਾ ਵਾ ਵੀ ਪੰਜਾਬ ਦੀ ਧਰਤੀ ਜਿਹੜੀ ਆ ਇਹ ਗੁਰੂਆਂ ਦੀ ਧਰਤੀ ਹੈ, ਇਹ ਪੰਜਾਬ ਦੇ ਯੋਧਿਆਂ ਦੀ ਧਰਤੀ ਹੈ। ਮੋਦੀ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਆ ਵੀ ਮੈਂ ਜਿੰਨੀ ਵਾਰ ਮਰਜ਼ੀ ਇਹਨਾਂ ਨੂੰ ਡੁਬੋ ਕੇ ਵੇਖ ਲਵਾਂ, ਇਹਨਾਂ ਪੰਜਾਬੀਆਂ ਨੇ ਡੁੱਬਣਾ ਨਹੀਂ। ਪਹਿਲੀ ਗੱਲ ਤੇ ਅਸੀਂ ਤੇ ਇਹ ਵੀ ਕਹਿੰਦੇ ਹਾਂ, ਸਾਨੂੰ ਕੋਈ ਦਿੱਲੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਵੀ ਕੇਜਰੀਵਾਲ ਕਹਿ ਰਿਹਾ ਵੀ ਉੱਥੋਂ ਵੀ ਮੈਂ ਫੰਡ ਇਕੱਠਾ ਕਰਕੇ ਜਾਂ ਪੈਸੇ ਰਸਤਾਂ ਇਕੱਠੀਆਂ ਕਰਕੇ ਪੰਜਾਬੀਆਂ ਨੂੰ ਦੇਵਾਂਗੇ। ਮੈਂ ਤੇ ਇਹ ਵੀ ਬੇਨਤੀ ਕੀਤੀ ਸੀ ਵੀ ਕੇਜਰੀਵਾਲ ਸਾਹਿਬ, ਜੇਕਰ ਤੁਹਾਨੂੰ ਕੁਝ ਚਾਹੀਦਾ ਆ ਤੇ ਦੱਸ ਦਿਓ, ਪੰਜਾਬੀ ਹੈਗੇ ਆ ਆਪਣੇ ਭਰਾਵਾਂ ਦੀ ਬਾਂਹ ਫੜਨ ਵਾਲੇ, ਅਸੀਂ ਜਿਉਂਦੇ ਆ, ਪੰਜਾਬੀ ਮਰੇ ਨਹੀਂ ਆ। ਜਿਨ੍ਹਾਂ ਨੇ ਦੁਨੀਆ ਦੇ ਢਿੱਡ ਭਰੇ ਆ ਉਹ ਪੰਜਾਬ ਤੇ ਜੇ ਆਫਤ ਬਣੀ ਆ ਤੇ ਆਪਣਿਆਂ ਦੇ ਢਿੱਡ ਕਿਉਂ ਨਾ ਭਰਨਗੇ, ਆਪਣਿਆਂ ਵਾਸਤੇ ਕਿਉਂ ਨਾ ਇਹ ਦਸਵੰਧ ਕੱਢਣਗੇ। ਇਹ ਤੇ ਦੁਨੀਆ ਦੇ ਵਿੱਚ ਵਸ ਰਹੇ ਲੋਕਾਂ ਦੇ ਉੱਪਰ ਜੇਕਰ ਬਿਪਤਾ ਪੈ ਜਾਵੇ ਤੇ ਉਹਨਾਂ ਦੇ ਨਾਲ ਜਾ ਕੇ ਖੜ ਜਾਂਦੇ ਆ। ਅੱਜ ਤੇ ਸਾਡੇ ਆਪਣਿਆਂ ਦੇ ਉੱਪਰ ਬਿਪਤਾ ਵਾ, ਸਾਨੂੰ ਖੜਨਾ ਆਉਂਦਾ ਆਪਣਿਆਂ ਦੇ ਨਾਲ ਵੀ। ਇੱਥੇ ਮੋਦੀ ਆਊਗਾ, ਮੋਦੀ ਵੀ ਆਪਣੀ ਰਾਜਨੀਤਿਕ ਰੋਟੀਆਂ ਸੇਕ ਕੇ ਚਲੇ ਜਾਊਗਾ ਵੀ ਇੱਥੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਇਹ ਕੁਝ ਹੋ ਗਿਆ, ਸਾਡੀ ਬੀਜੇਪੀ ਲਿਆਓ, ਅਸੀਂ ਸਾਰੇ ਪੱਕੇ ਪ੍ਰਬੰਧ ਕਰਾਂਗੇ। ਕਹਿਣ ਤੋਂ ਭਾਵ ਵੀ ਜਿਹੜੀ ਵੀ ਸਰਕਾਰ ਇੱਥੇ ਹੁੰਦੀ ਆ ਤਾਕਤ ਦੇ ਵਿੱਚ, ਉਹਦੇ ਉੱਪਰ ਤੰਜ ਕੱਸ ਕੇ ਤੇ ਆਪਣੇ ਆਪ ਨੂੰ ਬਾਹਰ ਕੱਢਿਆ ਜਾਂਦਾ ਵੀ ਸ਼ਾਇਦ ਅਸੀਂ ਬੜੇ ਦੁੱਧ ਧੋਤੇ ਆ ਤੇ ਜਿਹੜੇ ਦੂਜੇ ਆ ਇਹਨਾਂ ਨੂੰ ਨਾ ਕੋਈ ਮੈਨੇਜਮੈਂਟ ਆਉਂਦੀ ਆ, ਨਾ ਕੁਝ ਕਰਨਾ ਆਉਂਦਾ। ਸੋ ਇਸ ਤਰੀਕੇ ਦੇ ਨਾਲ ਕੇਵਲ ਇੱਕ ਰਾਜਨੀਤੀ ਇੱਥੇ ਖੇਡੀ ਜਾ ਰਹੀ ਆ।
ਚਮਕੌਰ ਸਿੰਘ ਜੀ, ਅਸੀਂ ਲਗਾਤਾਰ ਦੇਖ ਰਹੇ ਹੈਗੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਰੀਲਾਂ ਕਹਿ ਲਈਏ, ਵੀਡੀਓ ਕਹਿ ਲਈਏ, ਵੱਖ-ਵੱਖ ਚੈਨਲਾਂ ਦੇ ਰਾਹੀਂ ਪੂਰੇ ਵਰਲਡ ਤੱਕ ਵੀਡੀਓ ਪਹੁੰਚ ਰਹੀਆਂ ਨੇ। ਇੱਕ ਗੱਲ ਕਹੀਏ, ਅਗਰ ਅਸੀਂ ਪੰਜਾਬ ਦੇ ਹੜ੍ਹਾਂ ਦੀ ਗੱਲ ਕਰ ਰਹੇ, ਇੱਕ ਹੋਰ ਹੜ੍ਹ ਅਸੀਂ ਪੰਜਾਬ 'ਚ ਦੇਖ ਰਹੇ ਹਾਂ ਸਾਡੇ ਮੁਸਲਮਾਨ ਭਰਾਵਾਂ ਦਾ, ਜਿਹੜਾ ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ ਟਰੱਕਾਂ ਦੇ ਟਰੱਕ ਭਰ ਕੇ ਰਾਸ਼ਨ ਲੈ ਕੇ ਤੇ ਪਿਆਰ ਦਾ ਸੁਨੇਹਾ ਲੈ ਕੇ ਪੰਜਾਬ 'ਚ ਆ ਰਹੇ ਨੇ। ਤੁਸੀਂ ਇਸ ਮਸਲੇ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੈਗੇ ਹੋ?
ਮੈਂ ਇਸ ਹੜ੍ਹ ਦਾ ਸਵਾਗਤ ਕਰਦਾ ਜਿਹੜਾ ਮੁਸਲਮਾਨ ਭਰਾਵਾਂ ਨੇ ਰਸਦਾਂ ਦਾ ਹੜ੍ਹ ਲੈ ਕੇ ਆਏ ਆ।
ਜੀ।
ਕੱਲ ਸਾਡੇ ਕੈਂਪ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਕੋਈ 500 ਮੁਸਲਮਾਨ ਭਰਾ ਆਇਆ ਹੋਊਗਾ। ਕੱਲ ਵੀ ਆਇਆ ਸੀ, ਪਰਸੋਂ ਵੀ ਆਇਆ ਸੀ। ਆਏ ਵੀ ਮੇਰਠ ਤੋਂ ਚੱਲ ਕੇ, ਕੋਈ ਕਿਤੋਂ ਚੱਲ ਕੇ ਆ ਰਿਹਾ, ਕੋਈ 2000 ਕਿਲੋਮੀਟਰ ਤੋਂ, ਕੋਈ 1000 ਕਿਲੋਮੀਟਰ ਤੋਂ, ਕੋਈ ਕਿਤੋਂ ਚੱਲ ਕੇ ਆ ਰਿਹਾ। ਮੈਂ ਇਸ ਆਏ ਹੋਏ ਹੜ੍ਹ ਦਾ ਸਵਾਗਤ ਕਰਦਾ ਵੀ ਜਿਹੜੇ ਮੁਸਲਮਾਨ ਭਰਾ, ਮੁਸਲਮਾਨ ਸਮੁੱਚੀ ਜਿਹੜੀ ਕੌਮ ਹੈ, ਉਹਨਾਂ ਨੇ ਵੱਡੇ ਪੱਧਰ ਤੇ ਸਾਡਾ ਸਾਥ ਦਿੱਤਾ ਇਸ ਸਮੱਸਿਆ ਦੇ ਵਿੱਚ। ਤੇ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਜਿੱਥੇ ਉਹਨਾਂ ਨੇ ਰਾਸ਼ਨ ਦਾ ਹੜ੍ਹ ਲਿਆਂਦਾ ਵਾ, ਹੁਣ ਅਗਲੇ ਸਮੇਂ ਦੇ ਵਿੱਚ ਸਾਨੂੰ ਮਿੱਟੀ ਦੀ ਲੋੜ ਆ, ਡੀਜ਼ਲ ਦੀ ਬਹੁਤ ਵੱਡੇ ਪੱਧਰ ਤੇ ਜ਼ਰੂਰਤ ਪੈਣੀ ਪੈਲੀਆਂ ਪੱਧਰੀਆਂ ਕਰਨ ਵਾਸਤੇ, ਬੰਨਾਂ ਨੂੰ ਮਜ਼ਬੂਤ ਕਰਨ ਵਾਸਤੇ। ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਸੀ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਮੁਸਲਮਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਜੇਕਰ ਤੁਸੀਂ ਅੱਜ ਸਾਡੇ ਨਾਲ ਖੜੇ ਹੋ, ਆਉਣ ਵਾਲੇ ਹੋਰ ਮਹੀਨੇ ਨੂੰ ਬੰਨ ਬੰਨਣ ਦੀ ਤਿਆਰੀ ਸ਼ੁਰੂ ਹੋ ਜਾਣੀ ਆ, ਉਦੋਂ ਵੀ ਤੁਸੀਂ ਸਾਡੇ ਨਾਲ ਵੱਡੇ ਪੱਧਰ ਤੇ ਸਾਥ ਦਿਓ। ਤੇ ਮੈਂ ਮੁਸਲਮਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੀ ਹੈਲਪ ਕੀਤੀ, ਸਾਡਾ ਸਾਥ ਦਿੱਤਾ ਜੀ।
ਪਿਛਲੇ ਤਕਰੀਬਨ 20-25 ਦਿਨਾਂ ਤੋਂ ਤੁਸੀਂ ਗਰਾਊਂਡ ਦੇ ਅੰਦਰ ਕੰਮ ਕਰ ਰਹੇ ਹੋ, ਮੁਸਲਮਾਨ ਭਰਾਵਾਂ ਦੀ ਤੁਸੀਂ ਵੀ ਗੱਲ ਕੀਤੀ, ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਵੀ ਦੇਖ ਰਹੇ ਹੋ। ਮੈਂ ਸਿੱਧਾ ਸਵਾਲ ਤੁਹਾਡੇ ਤੋਂ ਪੁੱਛਾਂਗਾ ਕਿ ਕੋਈ ਵੀ ਹਿੰਦੂ ਜਥੇਬੰਦੀ ਦੇ ਤੁਹਾਨੂੰ ਬੰਦੇ ਕੰਮ ਕਰਦੇ ਦਿਖਾਈ ਦੇ ਰਹੇ ਨੇ ਕਿੱਥੇ ਵੀ?
ਨਹੀਂ, ਉਹ ਵੀ ਵੇਖੋ, ਜਿਹੜੇ ਮੈਂ ਤੇ ਇਹ ਗੱਲ ਕਹਿਣਾ ਵੀ ਜਿਹੜੇ ਮਨੁੱਖਤਾ ਨੂੰ ਪਿਆਰ ਕਰਦੇ ਆ, ਸਭ ਤੋਂ ਵੱਡਾ ਧਰਮ ਹੈ ਸੇਵਾ। ਜਿਹੜੇ ਸੇਵਾ ਨੂੰ ਪਿਆਰ ਕਰਦੇ ਆ, ਉਹ ਹਿੰਦੂ ਭਰਾ ਵੀ ਆਏ ਆ, ਮੁਸਲਮਾਨ ਵੀ ਭਰਾ ਆਏ ਆ, ਇੱਥੇ ਬਹੁਤ ਜਥੇਬੰਦੀਆਂ ਹੋਰ ਵੀ ਆ ਰਹੀਆਂ। ਸੋ ਮੈਂ ਇਹ ਨਹੀਂ ਵੀ ਹਰੇਕ ਪ੍ਰਕਾਰ ਦੇ ਹਰੇਕ ਕੌਮ ਦੇ ਵਿੱਚ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਸੇਵਾ ਵਾਲੇ ਹੁੰਦੇ ਆ ਜਾਂ ਦੂਜੇ ਪ੍ਰਕਾਰ ਦੇ ਵੀ ਹੁੰਦੇ ਆ। ਸੋ ਮੁਸਲਮਾਨ ਭਰਾ ਵੀ ਪਹੁੰਚੇ ਆ ਤੇ ਹਿੰਦੂ ਭਰਾ ਵੀ ਆਪਣੇ ਪੱਧਰ ਤੇ ਪਹੁੰਚ ਰਹੇ ਆ ਜੀ।
ਚਮਕੌਰ ਸਿੰਘ ਜੀ, ਤੁਹਾਡੇ ਨਾਲ ਗੱਲ ਕਰਨ ਤੋਂ ਥੋੜਾ ਸਮਾਂ ਪਹਿਲੇ ਅਸੀਂ ਸਾਹਿਬ ਪਰਮਜੀਤ ਸਿੰਘ ਮੰਡ, ਜਿਹੜੇ ਦਲ ਖਾਲਸਾ ਦੇ ਬੁਲਾਰੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਇੱਕ ਗੱਲ ਉਹਨਾਂ ਨਾਲ ਗੱਲਬਾਤ ਵਿੱਚ ਵੀ ਨਿਕਲੀ ਕਿ ਇੱਕ ਮਿਸਮੈਨੇਜਮੈਂਟ ਦੇਖਣ ਨੂੰ ਮਿਲ ਰਹੀ ਹੈਗੀ ਹੈ ਕਿ ਵੱਖ-ਵੱਖ ਸਟੇਟਾਂ ਤੋਂ ਵੱਖ-ਵੱਖ ਐਨਜੀਓ, ਸਾਡੇ ਹਰ ਤਰੀਕੇ ਦਾ ਸਾਡਾ ਭਰਾ ਹੈਗਾ ਪੰਜਾਬ 'ਚ ਪਹੁੰਚ ਰਿਹਾ, ਰਾਸ਼ਨ ਦੀ ਕਹਿ ਲਈਏ, ਰਸਦ ਦੀ ਗੱਲ ਕਰੀਏ, ਸਮਾਨ ਦੀ ਕਹਿ ਲਈਏ, ਹੜ੍ਹ ਹੀ ਆਇਆ ਪਿਆ ਹੈਗਾ। ਗੁਰੂ ਸਾਹਿਬ ਦੀ ਇੰਨੀ ਬੇਅੰਤ ਕਿਰਪਾ ਹੈਗੀ ਹੈ ਸਾਡੇ ਪੰਜਾਬ ਦੇ ਉੱਤੇ, ਲੇਕਿਨ ਉਹਨਾਂ ਨੂੰ ਸੰਭਾਲ ਕੇ ਹਰ ਇਲਾਕੇ ਸਿਸਟਮੈਟਿਕਲੀ ਵੰਡਣਾ, ਡਿਸਟ੍ਰੀਬਿਊਸ਼ਨ ਜਿਹਨੂੰ ਅਸੀਂ ਕਹਿੰਦੇ ਆ, ਉਹਦੀ ਇੱਕ ਮਿਸਮੈਨੇਜਮੈਂਟ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਇਸ ਚੀਜ਼ ਨੂੰ, ਕਿਉਂਕਿ ਤੁਸੀਂ ਬੜੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਹੋ, ਤੁਸੀਂ ਇਸ ਮਿਸਮੈਨੇਜਮੈਂਟ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਹਾਂ, ਮੈਂ ਜਿਹੜੇ ਵੀ ਭਰਾ, ਜਿਹੜੀਆਂ ਵੀ ਜਥੇਬੰਦੀਆਂ ਨੇ ਕੈਂਪ ਲਾਇਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਆਇਆ ਹੋਇਆ ਸੰਗਤ ਦਾ ਰਾਸ਼ਨ ਵੰਡਣਾ ਵਾ, ਰਾਸ਼ਨ ਵੰਡਣ ਲੱਗਿਆਂ ਇਹ ਗੱਲ ਦਾ ਖਿਆਲ ਰੱਖਣਾ ਵੀ ਕਿਹੜੇ ਪਿੰਡ ਦੇ ਵਿੱਚ ਵਾਕਿਆ ਹੀ ਲੋੜਵੰਦ ਹੈ।
ਜੀ। ਬਿਲਕੁਲ।
ਜਿਹੜੇ ਪਿੰਡ ਦੇ ਵਿੱਚ ਲੋੜਵੰਦ ਹੈ ਉੱਥੋਂ ਦੇ 2-4 ਬੰਦੇ ਤੁਸੀਂ ਪਿੰਡ ਦੇ ਲਓ, ਮੋਹਤਬਾਰ ਲੈ ਲਓ, ਸਰਪੰਚ ਪੰਚ ਲੈ ਲਓ, ਜਾਂ ਜਿਹੜੇ ਕੋਈ ਸਾਂਝੇ ਬੰਦੇ ਉਹਨਾਂ ਨੂੰ ਲੈ ਲਓ। ਉਹਨਾਂ ਨੂੰ ਨਾਲ ਲੈ ਕੇ ਆਪਣੀ ਟੀਮ ਦੇ ਨਾਲ, ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਮੈਂ ਤੁਹਾਨੂੰ ਉਹ ਗੱਲ ਦੱਸ ਰਿਹਾ ਵੀ ਜਿਸ ਤਰ੍ਹਾਂ ਸਾਡੇ ਕੈਂਪ ਦੇ ਰਾਹੀਂ ਸਮਾਨ ਵੰਡਿਆ ਜਾਂਦਾ, ਅਸੀਂ ਉੱਥੋਂ ਦੇ ਲੋਕਲ ਬੰਦੇ ਨਾਲ ਲੈ ਕੇ, ਕਿਉਂਕਿ ਲੋਕਲਾਂ ਨੂੰ ਪਤਾ ਹੁੰਦਾ ਵੀ ਆਹ ਬੰਦਾ ਇਹਨੂੰ ਜ਼ਰੂਰਤ ਆ, ਇਹਨੂੰ ਨਹੀਂ ਜ਼ਰੂਰਤ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਬਕਾਇਦਾ ਇੱਕ ਅਸੀਂ ਰਜਿਸਟਰ ਲਾਇਆ ਵਾ, ਰਜਿਸਟਰ ਲਾ ਕੇ ਤੇ ਅਸੀਂ ਬਕਾਇਦਾ ਉਹਨਾਂ ਦੇ ਨਾਮ ਲਿਖ ਲਈਦੇ ਆ। ਜਿਸ ਤਰ੍ਹਾਂ ਅਸੀਂ ਟਾਈਮ ਰੱਖਿਆ ਵੀ 2 ਵਜੇ ਨਾਮ ਲਿਖਣੇ ਸ਼ੁਰੂ ਕਰੀਦੇ ਆ ਤੇ ਸ਼ਾਮੀ 4 ਵਜੇ ਰਾਸ਼ਨ, ਚੋਕਰ ਤੇ ਅਚਾਰ ਪਸ਼ੂਆਂ ਵਾਸਤੇ ਵੰਡੀਦਾ। ਉਹ ਪਹਿਲ ਦੇ ਪਹਿਲਾਂ ਆਪਾਂ ਨਾਮ ਲਿਖ ਲਈਦਾ ਵਾ, ਫਿਰ ਉੱਤੇ ਆਪਾਂ ਲਿਖਿਆ ਹੋਇਆ ਨਾਮ, ਪਿਤਾ ਦਾ ਨਾਮ, ਪਿੰਡ ਦਾ ਨਾਮ, ਚੋਕਰ, ਅਚਾਰ ਜਾਂ ਰਾਸ਼ਨ, ਇਹ ਜਿਹੜੀਆਂ 4-5 ਚੀਜ਼ਾਂ ਵਾ। ਉਹ ਮੰਨ ਕੇ ਚੱਲੋ ਵੀ ਜੇਕਰ ਕੋਈ ਉਹ ਨਾਮ ਲਿਖ ਕੇ ਵੀ ਜੇਕਰ ਕਿਸੇ ਨੂੰ ਅਚਾਰ ਚਾਹੀਦਾ ਉਹ 'ਤੇ ਟਿਕ ਲਾ ਦਈਦੀ, ਜੇਕਰ ਕਿਸੇ ਨੂੰ ਰਾਸ਼ਨ ਚਾਹੀਦਾ ਉਹ 'ਤੇ ਟਿਕ ਲਾ ਦਈਦੀ, ਜੇਕਰ ਕਿਸੇ ਨੂੰ ਕੋਈ ਹੋਰ ਚਾਹੀਦੀ ਵਸਤੂ ਉਹ 'ਤੇ ਟਿਕ ਲਾ ਦਈਦੀ। ਮਤਲਬ ਇਸ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ। ਇਸ ਤਰੀਕੇ ਦੇ ਨਾਲ ਤੇ ਇੱਕ ਤਾਂ ਇਹ ਆ ਵੀ ਜਿਹੜਾ ਬੇਲੋੜਾ ਆਉਂਦਾ ਐਵੇਂ ਰਾਸ਼ਨ ਮਤਲਬ ਖਪਤ ਕਰਨ ਵਾਲਾ, ਵੀ ਐਵੇਂ ਹੀ ਬੇਲੋੜਾ ਕੋਈ ਜੇਕਰ ਵੀ ਜ਼ਰੂਰਤਮੰਦ ਨਹੀਂ, ਜੇਕਰ ਉਹ ਆਉਂਦਾ ਵਾ ਤੇ ਉਹ ਸਾਡੀ ਮੈਨੇਜਮੈਂਟ ਵੇਖ ਕੇ ਮੁੜ ਜਾਂਦਾ ਵੀ ਇਹ ਤੇ ਭਾਊ ਪਿੰਡਾਂ ਦੇ ਨਾਮ ਵੀ ਲਿਖਣ ਦੇ ਨਿਸ਼ਾਨਦੇਹੀਆਂ ਕਰਕੇ ਸਮਾਨ ਵੰਡ ਰਹੇ ਆ। ਉਹ ਆਪਣੇ ਆਪ ਹੀ ਬੰਦਾ ਮੁੜ ਜਾਂਦਾ ਵੀ ਇਹਨਾਂ ਨੇ ਹੋਰ ਕਿਸੇ ਨੂੰ ਸਮਾਨ ਨਹੀਂ ਦੇਣਾ, ਇਹਨਾਂ ਨੇ ਤੇ ਲੋੜਵੰਦ ਨੂੰ ਦੇਣਾ। ਸੋ ਮੈਂ ਜਥੇਬੰਦੀਆਂ ਨੂੰ, ਕੈਂਪਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਨਿਸ਼ਾਨਦੇਹੀ ਕਰਕੇ, ਨਾਮ ਲਿਖ ਕੇ, ਆਧਾਰ ਕਾਰਡ ਵੇਖ ਕੇ, ਪਿਤਾ ਦਾ ਨਾਮ ਵੇਖ ਕੇ, ਪਿੰਡ ਦਾ ਨਾਮ ਵੇਖ ਕੇ, ਫਿਰ ਉਹਨੂੰ ਜਿਹੜੀ ਚੀਜ਼ ਦੇਣੀ ਆ ਉੱਤੇ ਟਿਕ ਮਾਰ ਕਰਕੇ ਇਸ ਤਰੀਕੇ ਦੇ ਨਾਲ ਅਸੀਂ ਤਾਂ ਹੁਣ ਇਹ ਵੀ ਤਿਆਰੀ ਸ਼ਾਇਦ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਇੱਕ ਗੂਗਲ ਫਾਰਮ ਤਿਆਰ ਕੀਤਾ ਜਾਵੇ ਵੀ ਉਸ ਤਰੀਕੇ ਦੇ ਨਾਲ ਵੀ ਸਾਡੇ ਕੋਲ ਸਾਰਾ ਡਾਟਾ ਕਲੈਸ਼ ਅਸੀਂ ਡਾਟਾ ਵੀ ਕਰਕੇ ਆਪਣੇ ਕੋਲ ਰੱਖ ਕੇ ਵੀ ਇੱਕ ਕੰਪਿਊਟਰ ਦੇ ਰਾਹੀਂ ਜਾਂ ਲੈਪਟਾਪ ਦੇ ਰਾਹੀਂ ਇਸ ਤਰੀਕੇ ਦੇ ਨਾਲ ਵੀ ਅਸੀਂ ਕੰਮ ਕਰਨ ਦਾ ਯਤਨ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ।
ਬਿਲਕੁਲ। ਨਹੀਂ, ਬਿਲਕੁਲ ਟੈਕਨੋਲੋਜੀ ਦਾ ਸਹੀ ਇਸਤੇਮਾਲ ਹੋਣਾ ਚਾਹੀਦਾ। ਔਰ ਪੰਜਾਬ ਦੇ ਹੜ੍ਹਾਂ ਦੇ ਵਿਚਕਾਰ ਜਿਵੇਂ ਸਾਰੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ ਤੇ ਇੱਕ ਸਾਂਝੇ ਤੌਰ ਦੇ ਉੱਤੇ ਇੱਕ ਕਹਿ ਲਈਏ ਕਿ ਸਾਂਝਾ ਪਲੇਟਫਾਰਮ ਬਣਾ ਕੇ ਇੱਕ ਦੂਜੇ ਨਾਲ ਗੱਲਬਾਤ ਕਰਕੇ ਜਿੱਥੇ ਜਾਇਜ਼ ਜ਼ਰੂਰਤ ਹੈਗੀ ਹੈ ਉਸ ਜ਼ਰੂਰਤ ਨੂੰ ਦੇਖਦੇ ਹੋਏ ਸਮਾਨ ਦੀ ਜਿਹੜੀ ਵਰਤੋਂ ਹੈ ਹੋਣੀ ਚਾਹੀਦੀ ਹੈ। ਸਭ ਤੋਂ ਆਖਿਰ ਦੇ ਅੰਦਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੁਹਾਡੇ ਤੋਂ ਇੱਕ ਜਾਣਕਾਰੀ ਲੈਣਾ ਚਾਹਾਂਗਾ। ਸੋਸ਼ਲ ਮੀਡੀਆ ਤੇ 2-3 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ 54 ਦਿਨ ਦੀ ਜ਼ਮਾਨਤ ਮਿਲ ਗਈ ਹੈ, ਬੜੀ ਜਲਦੀ ਬਾਹਰ ਆਣਾ ਹੈ। ਇਸ ਖਬਰ ਦੀ ਕਿੰਨੀ ਕੁ ਸੱਚਾਈ ਹੈ ਤੇ ਕੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਾਹਰ ਆਉਣ ਦੀ ਕੋਈ ਤਾਰੀਖ ਫਾਈਨਲ ਹੋਈ ਹੈ?
ਨਹੀਂ, ਅਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜ਼ਮਾਨਤ ਜਾਂ ਪੈਰੋਲ ਨਹੀਂ ਮਿਲੀ।
ਜੀ
ਅਜੇ ਉਹਨਾਂ ਨੂੰ ਡੀਸੀ ਸਾਹਿਬ ਨੂੰ ਅਜੇ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ ਪਰਿਵਾਰ ਵੱਲੋਂ ਵੀ ਇਹ ਜਿਹੜਾ ਹਲਕਾ ਵਾ, ਜਿਸ ਤਰ੍ਹਾਂ ਇਹ ਤਰਨਤਾਰਨ ਹੋ ਗਿਆ ਜਾਂ ਸੁਲਤਾਨਪੁਰ ਲੋਧੀ ਵਾਲਾ ਏਰੀਆ ਹੋ ਗਿਆ, ਜੀਰੇ ਵਾਲਾ ਏਰੀਆ ਹੋ ਗਿਆ, ਫਿਰੋਜ਼ਪੁਰ ਦੇ ਕੁਝ ਜਿਹੜਾ ਇਲਾਕਾ ਵਾ, ਇਹ ਸਾਰਾ ਐਮਪੀ ਹਲਕੇ ਦਾ ਇਲਾਕਾ ਵਾ।
ਜੀ
ਕਿ ਇਸ ਕਰਕੇ ਡੀਸੀ ਸਾਹਿਬ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਵੀ ਤੁਸੀਂ ਘੱਟੋ ਘੱਟ 1 ਮਹੀਨੇ ਦੀ ਪੈਰੋਲ ਦਿਓ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਯਤਨ ਕਰੋ ਤਾਂ ਜੋ ਆਪਣੇ ਲੋਕਾਂ ਦੀ ਆਵਾਜ਼ ਬਣ ਕੇ ਜਿਹੜੇ ਆਪਣੇ ਲੋਕ ਹੜ੍ਹਾਂ ਦੀ ਮਾਰ ਹੇਠ ਆ, ਡੁੱਬ ਰਹੇ ਆ, ਪੈਲੀਆਂ ਬਰਬਾਦ ਹੋ ਰਹੀਆਂ, ਫਸਲਾਂ ਬਰਬਾਦ ਹੋ ਰਹੀਆਂ, ਉਹਨਾਂ ਦਾ ਸਾਥ ਦੇ ਸਕਣ। ਉਹ ਅਸਲ ਦੇ ਵਿੱਚ ਸੱਚਾਈ ਉਹਦੇ ਪਿੱਛੇ ਇਹ ਆ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੈਰੋਲ ਮਿਲ ਜਾਵੇ, ਅਜੇ ਤੇ ਕੱਲੀ ਅਪੀਲ ਕੀਤੀ ਆ ਪੈਰੋਲ ਦੀ।
ਬਿਲਕੁਲ ਜੀ, ਅਸੀਂ ਵੀ ਚਾਹੁੰਦੇ ਹਾਂ ਔਰ ਪੂਰੇ ਵਰਲਡ ਦੀਆਂ ਸਿੱਖ ਸੰਗਤਾਂ ਚਾਹੁੰਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਪੈਰੋਲ ਦੇ ਰਾਹੀਂ ਬਾਹਰ ਆ ਕੇ ਸੰਗਤਾਂ ਦੇ ਘਰ ਵਿਚਰਨ, ਆਪਣੇ ਜਿਹੜੇ ਦਿਲ ਦੇ ਜਜ਼ਬਾਤ ਨੇ ਉਹ ਜੋ ਪੰਜਾਬ ਦੇ ਹੜ੍ਹਾਂ ਦੇ ਅੰਦਰ ਆਪਣੀ ਬਣਦੀ ਸੇਵਾ ਹੈ ਉਹ ਵੀ ਨਿਭਾਉਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਚਮਕੌਰ ਸਿੰਘ ਜੀ। ਲਗਾਤਾਰ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਅੰਦਰ ਵੀ ਪੰਜਾਬ ਦੇ ਹੜ੍ਹਾਂ ਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਤੇ ਤੁਹਾਡੇ ਨਾਲ ਜੁੜੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਭਾਈ ਚਮਕੌਰ ਸਿੰਘ ਜਿਹੜੇ ਮੁੱਖ ਬੁਲਾਰੇ ਹੈਗੇ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ, ਲਗਾਤਾਰ ਪਿਛਲੇ 20-22 ਦਿਨਾਂ ਤੋਂ ਗਰਾਊਂਡ ਦੇ ਅੰਦਰ ਕੰਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਵੀ ਲਾਈਵ ਕਾਲ ਦੇ ਉੱਤੇ ਲੈ ਕੇ ਗਰਾਊਂਡ ਰਿਐਲਿਟੀ ਕਿ ਪੰਜਾਬ ਦੇ ਹੜ੍ਹਾਂ ਦੇ ਵਿਚਕਾਰ ਕਿਹੜੀਆਂ-ਕਿਹੜੀਆਂ ਜਥੇਬੰਦੀਆਂ, ਕਿਹੜੇ-ਕਿਹੜੇ ਵੀਰ, ਕਿਹੜੇ-ਕਿਹੜੇ ਗਰਾਊਂਡ ਲੈਵਲ ਦੇ ਉੱਤੇ ਜਿਹੜੇ ਸਾਡੇ ਵੀਰ ਕੰਮ ਕਰ ਰਹੇ ਹੈਗੇ ਨੇ, ਉਸ ਗਰਾਊਂਡ ਰਿਐਲਿਟੀ ਨੂੰ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਸੱਚਾਈ ਲੈ ਕੇ ਆਂਦੀ ਸਾਡੀ ਜਿਹੜੀ ਕੋਸ਼ਿਸ਼ ਹੈ ਨਿਰੰਤਰ ਜਾਰੀ ਹੈਗੀ ਹੈ। ਆਉਣ ਵਾਲੇ ਸਮੇਂ ਦੇ ਅੰਦਰ ਲਗਾਤਾਰ ਪੰਜਾਬ ਦੇ ਹੜ੍ਹਾਂ ਦੇ ਮਸਲੇ, ਹੋਰ ਪੰਥਕ ਮਸਲਿਆਂ ਦੇ ਉੱਤੇ ਅਸੀਂ ਲਗਾਤਾਰ ਤੁਹਾਡੇ ਨਾਲ ਜੁੜਾਂਗੇ। ਲੈਂਦੇ ਹਾਂ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।